ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਆਪ ਸਭ ਨੂੰ ਪਿਆਰ ਭਰੀ ਨਮਸਤੇ, ਸਤਿ ਸ੍ਰੀ ਅਕਾਲ, ਰਾਮ ਰਾਮ। ਮੇਘਪੁਰ ਦੇ ਇਸ ਪਾਵਨ ਪਵਿੱਤਰ ਸਥਾਨ ਸਮਾਧੀ ਮੰਦਿਰ ਦੇ ਵਿੱਚ ਸਵਾਮੀ ਜੀ ਦਾ, ਠਾਕੁਰ ਜੀ ਦਾ, ਭੋਲੇਨਾਥ ਦਾ ਆਸ਼ੀਰਵਾਦ ਲੈ ਕੇ ਅੱਜ ਆਪਾਂ ਬਹੁਤ ਸ਼ੁਭ ਜਿਹੜਾ ਇਹ ਕੰਮ ਹੈ, ਇਹਦਾ ਆਗਾਜ਼ ਕਰਨ ਚੱਲੇ ਆ। ਪੰਜਾਬ ਸਰਕਾਰ ਵੱਲੋਂ ਇਹ ਮਿਸ਼ਨ ਬਣਾ ਲਿਆ ਗਿਆ, ਇਹ ਪ੍ਰਣ ਕਰ ਲਿਆ ਗਿਆ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ। ਸਾਡੀ ਧਰਤੀ ਮਾਤਾ ਜਲਫਾ ਮਾਤਾ ਦੀ ਧਰਤੀ ਹੈ, ਗੁਰੂ ਸਾਹਿਬ ਦੀ ਧਰਤੀ ਹੈ, ਮਾਤਾ ਨੈਣਾ ਦੇਵੀ ਦੀ ਧਰਤੀ ਹੈ। ਤੇ ਸਾਡੀ ਇਹ ਦਿਲੀ ਇੱਛਾ ਹੈ ਕਿ ਪੂਰੇ ਪੰਜਾਬ ਚੋਂ ਸਭ ਤੋਂ ਪਹਿਲਾਂ ਸਾਡੇ ਇਲਾਕੇ ਚੋਂ ਨਸ਼ਾ ਸਾਫ਼ ਹੋਵੇ। ਪਿਛਲੇ 3 ਮਹੀਨਿਆਂ 'ਚ 11,000 ਬੰਦੇ ਪੰਜਾਬ ਸਰਕਾਰ ਨੇ ਫੜ ਕੇ ਅੰਦਰ ਦਿੱਤੇ ਹੈ। ਆਪਣੇ ਇਲਾਕੇ 'ਚ 100 ਤੋਂ ਵੱਧ ਤਸਕਰ ਛੋਟੇ ਵੱਡੇ ਅੰਦਰ ਦਿੱਤੇ ਹੈ। ਕਿਸੇ ਤੋਂ 60 ਗ੍ਰਾਮ ਹੈਰੋਇਨ, ਕਿਸੇ ਤੋਂ 11 ਗ੍ਰਾਮ ਹੈਰੋਇਨ, ਐਨ ਸਾਫ਼ ਕਰਨ ਤੇ ਲੱਗੇ ਹੋਏ ਆ। ਪੁਲਿਸ ਆਪਣਾ ਕੰਮ ਕਰ ਰਹੀ ਹੈ, ਪੁਲਿਸ ਨੂੰ ਫ੍ਰੀ ਹੈਂਡ ਦਿੱਤਾ ਕਿ ਕੋਈ ਰਾਜਨੀਤਿਕ ਦਬਾਅ ਨਹੀਂ ਕਿਸੇ ਵੀ, ਨਾ ਮੇਰਾ ਫੋਨ ਆਊਗਾ, ਨਾ ਮੇਰੇ ਕਿਸੇ ਸਾਥੀ ਦਾ ਫੋਨ ਆਊਗਾ। ਤੁਸੀਂ ਐਨ ਤੇ ਜੇ ਸਾਨੂੰ ਪਤਾ ਲੱਗ ਗਿਆ ਤੁਸੀਂ ਵਿਕਾਉਂਦੇ ਹੋਏ ਤਾਂ ਤੁਹਾਡੀ ਖੈਰ ਨਹੀਂ, ਜੇ ਤੁਸੀਂ ਸ਼ਾਮਲ ਹੋਏ ਤਾਂ ਤੁਹਾਡੀ ਖੈਰ ਨਹੀਂ। ਤੁਸੀਂ ਦੇਖਿਆ ਹੋਣਾ ਬਠਿੰਡੇ ਦੇ ਵਿੱਚ ਕਿਵੇਂ ਇੱਕ ਪੁਲਿਸ ਵਾਲੇ ਨੂੰ ਅੰਦਰ ਦਿੱਤਾ, ਕਿਵੇਂ ਇੱਕ ਡੀਐਸਪੀ ਜੇਲ੍ਹ ਨੂੰ ਜਿਹੜਾ ਹੈ, ਕਿਸੇ ਦੀ ਖੈਰ ਨਹੀਂ। ਅਸੀਂ ਫੋਨ ਨਹੀਂ ਕਰਦੇ, ਆਪਾਂ ਨਸ਼ਾ ਸਾਫ਼ ਕਰਨਾ। ਦੂਜਾ ਹੁਣ ਜੀ ਸਾਡਾ ਕੰਮ ਹੈ, ਅਸੀਂ ਪਿੰਡ-ਪਿੰਡ ਜਾ ਰਹੇ ਹਾਂ ਤਾਂ ਕਿ ਪਿੰਡ ਜਾਗਰੂਕ ਹੋ, ਅਸੀਂ ਆਪਣੇ ਪਿੰਡਾਂ ਦੇ ਪਹਿਰੇਦਾਰ ਬਣ ਕੇ ਲੜੀਏ। ਅੱਜ ਦੇ ਇਸ ਪ੍ਰੋਗਰਾਮ ਦਾ ਮਕਸਦ ਹੀ ਹੈ ਕਿ ਅਸੀਂ ਸਹੁੰ ਖਾਈਏ, ਅਸੀਂ ਦੇਖੀਏ, ਸਰਪੰਚ ਸਾਹਿਬ ਦੀ ਤਾਂ ਜ਼ਿੰਮੇਵਾਰੀ ਹੈ ਹੀ ਹੈ, ਪਰ ਇਹ ਸਾਡੇ ਸਾਰਿਆਂ ਦੀ, ਪੰਚਾਇਤ ਦੇ ਨਾਲੋਂ ਨਾਲੋਂ ਪੂਰੇ ਪਿੰਡ ਦੀ ਜ਼ਿੰਮੇਵਾਰੀ ਹੈ ਕਿ ਅਸੀਂ ਦੇਖੀਏ ਪਿੰਡ ਦੇ ਵਿੱਚ ਕੋਈ ਗਲਤ ਅਨਸਰ ਤਾਂ ਨਹੀਂ ਆ ਰਿਹਾ ਜੋ ਸਾਡੇ ਬੱਚਿਆਂ ਨੂੰ ਖਰਾਬ ਕਰ ਰਿਹਾ ਹੋਵੇ। ਕੋਈ ਐਦਾਂ ਦੇ ਸ਼ਖਸ, ਐਦਾਂ ਦੇ ਨੌਜਵਾਨ ਜੋ ਆ ਕੇ ਪਿੰਡ 'ਚ ਖੜਦੇ ਹੋਣ, ਪਿੰਡ ਦਾ ਮਾਹੌਲ ਖਰਾਬ ਕਰਦੇ ਹੋਣ, ਉਹਨਾਂ ਦੀ ਰਿਪੋਰਟ ਕਰੋ ਤਾਂ ਕਿ ਉਹ ਪਿੰਡ 'ਚ ਨਾ ਵੜਨ। ਦੂਜਾ, ਪਿੰਡ ਦੇ ਵਿੱਚ ਜਿਹੜੇ ਬੱਚੇ ਇਸ ਦਲਦਲ 'ਚ ਫਸੇ ਹੋਏ ਐ, ਉਹਨਾਂ ਦਾ ਆਪਾਂ ਇਲਾਜ ਕਰਾਈਏ। ਨੰਗਲ ਵਿਖੇ ਓਟ ਸੈਂਟਰ ਹੈਗਾ, ਉੱਥੇ ਗੋਲੀ ਲੱਗ ਜਾਂਦੀ ਹੈ, ਗੁਪਤੋਂ ਗੋਲੀ ਲੱਗਦੀ ਹੈ, ਕਿਸੇ ਨੂੰ ਪਤਾ ਨਹੀਂ ਲੱਗੂਗਾ। ਉਹ ਗੋਲੀ ਤੁਹਾਨੂੰ ਨਸ਼ੇ ਦੀ ਤੋੜ ਨਹੀਂ ਲੱਗਣ ਦਿੰਦੀ, ਤੁਹਾਡਾ ਸਰੀਰਕ ਨੁਕਸਾਨ ਨਹੀਂ ਕਰਦੀ ਤੇ ਹੌਲੀ ਹੌਲੀ ਤੁਹਾਡਾ ਨਸ਼ਾ ਜਿਹੜਾ ਛੁੱਟਦਾ ਜਾਂਦਾ। ਅਗਰ ਕੋਈ ਜ਼ਿਆਦਾ ਪੀੜਿਤ ਹੈ ਤਾਂ ਉਸ ਨੂੰ ਆਪਾਂ ਨਸ਼ਾ ਛਡਾਊ ਕੇਂਦਰ ਅਨੰਦਪੁਰ ਸਾਹਿਬ ਤੇ ਰੋਪੜ ਬਣਾ ਦਿੱਤੇ, ਸਾਰਾ ਖਰਚਾ ਸਰਕਾਰ ਕਰਦੀ ਹੈ। ਉਸ ਨੂੰ ਉੱਥੇ ਡਾਈਟ, ਰੋਟੀ, ਰਹਿਣਾ ਸਹਿਣਾ, ਦਵਾਈਆਂ, ਮਾਨਸਿਕ ਡਾਕਟਰ ਜਿਹੜੇ ਹੈ, ਵਧੀਆ ਤੋਂ ਵਧੀਆ ਸਾਈਕੈਟਰੀ ਉਹ ਮਿਲਦੇ ਆ, ਤਾਂ ਕਿ 1.5-2 ਮਹੀਨੇ 'ਚ ਬੱਚਾ ਜਿਹੜਾ ਹੈ ਉਹ ਠੀਕ ਹੋ ਕੇ ਘਰ ਪਰਤ ਆਵੇ। ਆਪਣਾ ਤਾਂ ਇੰਨਾ ਹੀ ਮਕਸਦ ਹੈ। ਸਾਡੇ ਤੋਂ ਪਹਿਲਾਂ ਵਾਲਿਆਂ ਨੇ ਜੀ ਸਾਡੇ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਨਸ਼ਾ ਵਿਕਾਉਂਦੀਆਂ ਸੀ, ਅਸੀਂ ਨਸ਼ਾ ਖਤਮ ਕਰਨਾ ਸੀ। ਪਿੰਡ ਪਿੰਡ ਚੱਲੇ ਹੋਏ ਆ, ਸਾਰਾ ਪ੍ਰਸ਼ਾਸਨ ਖੁਦ ਤੁਸੀਂ ਦੇਖ ਸਕਦੇ ਹੋ, ਸਿਵਲ ਹਸਪੀਟਲ ਤੋਂ, ਸਿਹਤ ਮਹਿਕਮੇ ਤੋਂ, ਬੀਡੀਪੀਓ, ਤਹਿਸੀਲਦਾਰ ਖੁਦ ਇੱਕ ਇੱਕ ਪਿੰਡ ਜਾ ਰਹੇ। ਦੂਜਾ ਜੀ, ਆਪ ਜੀ ਨੂੰ ਬੇਨਤੀ ਹੈ ਕਿ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਆਪਾਂ 15 ਦਿਨ ਤੋਂ ਪਾਣੀਆਂ ਦੀ ਲੜਾਈ ਲੜ ਰਹੇ ਸੀ। ਸਾਡੇ ਇਲਾਕੇ 'ਚ ਡੈਮ ਬਣੇ, ਸਾਡੇ ਇਲਾਕੇ 'ਚ ਨਹਿਰਾਂ ਬਣੀਆਂ, ਪਰ ਸਾਨੂੰ ਪਾਣੀ ਨਹੀਂ ਮਿਲਿਆ, ਨਾ ਖੇਤਾਂ ਨੂੰ ਪਾਣੀ। ਆ ਸਾਡੇ ਸਰਪੰਚ ਸਾਹਿਬ ਹੈਗੇ ਸੇਖੋਂ ਸਾਹਿਬ ਪਿੰਡ ਰਾਏ, 500 ਕਿੱਲਾ ਇਹਨਾਂ ਦੀ ਜ਼ਮੀਨ ਬੰਜਰ ਰਹਿੰਦੀ ਹੈ। ਹੁਣੀ ਮੈਨੂੰ ਮੇਰਾ ਵੀਰ ਸੇਠੀ ਵੀਰ ਦੁਕਲੀ ਵਾਲੇ ਸਰਪੰਚ ਸਾਹਿਬ ਦੱਸ ਰਹੇ ਸੀ ਕਿ ਉਹਨਾਂ ਦੇ ਪਿੰਡ 'ਚ ਪਾਈਪਲਾਈਨ ਪੈ ਗਈ। ਸਾਨੂੰ ਤਾਂ ਪਹਿਲੀ ਵਾਰੀ ਪਾਣੀ ਮਿਲਿਆ। ਮੈਂ ਨਿੱਕੂ ਨੰਗਲ ਤੋਂ ਆਇਆ, ਉਸ ਪਿੰਡ ਨੂੰ ਪਹਿਲੀ ਵਾਰੀ ਪੀਣ ਵਾਲਾ ਨਹਿਰੀ ਪਾਣੀ ਹੁਣ ਮਿਲ ਰਿਹਾ। ਸਾਨੂੰ ਕੀ ਫਾਇਦਾ ਸੀ ਡੈਮਾਂ ਦਾ ਤੇ ਨਹਿਰਾਂ ਦਾ? ਪਾਣੀ ਤਾਂ ਸਾਰਾ ਹਰਿਆਣਾ ਹੀ ਲੈ ਜਾਂਦਾ ਸੀ। ਅਸੀਂ 15 ਦਿਨ ਤੋਂ ਉੱਥੇ ਮੋਰਚਾ ਲਾ ਕੇ ਉਹ ਲੜਾਈ ਲੜੀ ਤੇ ਅੱਜ ਸ਼ਾਮ ਤੱਕ ਦਾ ਸਮਾਂ ਸੀਗਾ। ਹਰਿਆਣਾ ਇਹ ਪਾਣੀ ਖੋਹਣਾ ਚਾਹੁੰਦਾ ਸੀ, ਅਸੀਂ ਉਹ ਪਾਣੀ ਜਾਣ ਨਹੀਂ ਦਿੱਤਾ, ਸਾਡੀ ਜਿੱਤ ਹੋਈ ਹੈ। ਤੇ ਕੱਲ੍ਹ ਉਸ ਨੂੰ ਜਿੱਤ ਨੂੰ ਮਨਾਉਣ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੰਗਲ ਡੈਮ ਆ ਰਹੇ। ਮੈਂ ਸਭ ਨੂੰ ਬੇਨਤੀ ਕਰੂੰਗਾ, ਉੱਥੇ ਵੀ ਆਪ ਸਭ ਨੇ ਪਹੁੰਚਣਾ, ਕਿਉਂਕਿ ਸਾਡੇ ਇਲਾਕੇ ਦੀ ਜਿੱਤ ਹੈ। ਮਾਨ ਸਾਹਿਬ ਨੂੰ ਸਾਡੇ ਪਿੰਡਾਂ ਦਾ ਨਾਮ ਵੀ ਪਤਾ ਲੱਗ ਗਿਆ। ਸਾਨੂੰ ਫਾਇਦਾ, ਸਾਡੇ ਇਲਾਕੇ ਨੂੰ ਫਾਇਦਾ ਹੋਊਗਾ ਕਿ ਜਦੋਂ ਮੁੱਖ ਮੰਤਰੀ ਆਉਂਦੇ, ਜਿੰਨਾ ਅਸੀਂ ਵੱਡਾ ਇਕੱਠ ਕਰਾਂਗੇ, ਉਨੀਆਂ ਅਸੀਂ ਵੱਡੀਆਂ ਗ੍ਰਾਂਟਾਂ ਆਪਣੇ ਇਲਾਕੇ ਲਈ ਲੈ ਸਕਦੇ ਹਾਂ। ਤੀਜਾ ਜੀ, ਜਿੱਥੇ ਮੇਰੇ ਕੋਲ ਸਿੱਖਿਆ ਦਾ ਮਹਿਕਮਾ ਹੈ, ਤੁਸੀਂ ਆਪਣੇ ਬੱਚਿਆਂ ਨੂੰ ਪੁੱਛ ਕੇ ਦੇਖ ਲਿਓ ਕਿ ਕੀ ਸਰਕਾਰੀ ਸਕੂਲਾਂ 'ਚ ਸੁਧਾਰ ਆ ਰਿਹਾ ਕਿ ਨਹੀਂ। ਅੱਜ ਨੰਗਲ ਦਾ ਸੀਨੀਅਰ ਸੈਕੰਡਰੀ ਸਕੂਲ ਹੋਵੇ ਲੜਕੀਆਂ ਵਾਲਾ, ਚਾਹੇ ਸਕੂਲ ਆਫ ਐਮੀਨੈਂਸ ਨੰਗਲ, ਜਿਵੇਂ ਪ੍ਰਾਈਵੇਟ ਸਕੂਲ 'ਚ ਪੀਲੀਆਂ ਬੱਸਾਂ ਚੱਲਦੀਆਂ ਸੀ, ਠੀਕ ਉਦਾਂ ਦੀਆਂ ਬੱਸਾਂ ਸਰਕਾਰੀ ਸਕੂਲਾਂ 'ਚ। ਸਿਕਿਉਰਿਟੀ ਗਾਰਡ, ਕੈਂਪਸ ਮੈਨੇਜਰ, ਕਰੋੜਾਂ ਰੁਪਏ ਲਾ ਕੇ ਸਕੂਲ ਠੀਕ ਕਰ ਰਹੇ। ਉੱਥੇ ਜਿੱਥੇ ਬਾਕੀ ਹੋਰ ਸਾਰੇ ਕੰਮ ਹੈ, ਪਿੰਡਾਂ ਦੇ ਕੰਮਾਂ 'ਚ ਲੱਗੇ ਹੋਏ ਆ। ਪਿੰਡ ਮੇਘਪੁਰ ਦੇ ਜਿਹੜੇ ਦੋ ਤਿੰਨ ਵੱਡੇ ਮਸਲੇ ਆ, ਬਹੁਤ ਵਧੀਆ ਪੰਚਾਇਤ ਹੈ। ਸਾਡੇ ਬਹੁਤ ਸੀਨੀਅਰ ਆਗੂ ਸਰਦਾਰ ਓਂਕਾਰ ਸਿੰਘ ਮੇਘਪੁਰ ਜੀ, ਉਹ ਵੀ ਅੰਕਲ ਸਾਡੇ ਬਹੁਤ ਸੀਨੀਅਰ ਲੀਡਰ ਹੈ, ਸਰਪੰਚ ਸਾਹਿਬ। ਇਹ ਲਗਾਤਾਰ ਇੱਕ ਟੀਮ ਬਣਾ ਕੇ, ਚਾਹੇ ਉਹ ਨਿਕਾਸੀ ਦੀ ਦਿੱਕਤ ਹੋਵੇ, ਅਪਰੂਵਲ ਗਈ ਹੋਈ ਹੈ, ਬੀਡੀਪੀਓ ਸਾਹਿਬ ਨੂੰ ਪਤਾ, ਜਿੱਦਾਂ ਹੀ ਉਹ ਆ ਜਾਂਦੇ ਉੱਥੇ ਪਾਈਪਲਾਈਨ ਦਾ ਕੰਮ, ਨਿਕਾਸੀ ਦਾ ਮੇਨ ਜਿਹੜਾ ਦਿੱਕਤ ਹੈ ਪਿੰਡ ਦੀ, ਉਹ ਵੀ ਸ਼ੁਰੂ ਹੋ ਜਾਊਗਾ। ਨਾਲ ਹੀ ਸਰਪੰਚ ਸਾਹਿਬ ਵੱਲੋਂ ਕਮਿਊਨਿਟੀ ਸੈਂਟਰ ਦੀ ਮੰਗ ਕੀਤੀ ਗਈ ਹੈ, ਉਹਦੇ ਲਈ ਵੀ ਅਸੀਂ 25 ਲੱਖ ਰੁਪਏ ਦੀ ਗ੍ਰਾਂਟ ਹੈ ਜਿਹੜੀ ਤੁਹਾਡਾ ਵਾਅਦਾ ਕਰਦੇ ਹਾਂ, ਕਮਿਊਨਿਟੀ ਸੈਂਟਰ ਵੀ ਬਣਾਵਾਂਗੇ। ਸੜਕ ਜਿਹੜੀ ਹੈ ਮੇਨ ਰੋਡ ਤੋਂ ਲੈ ਕੇ ਨਿੱਕੂ ਨੰਗਲ ਤੱਕ, ਇਹ ਸੜਕ 18 ਫੁੱਟੀ ਦਾ ਵਾਅਦਾ ਤੁਹਾਡੇ ਨਾਲ, ਸ਼ਾਨਦਾਰ ਬਣੂਗੀ ਵੀ ਤੇ 18 ਫੁੱਟੀ ਕਰਾਵਾਂਗੇ, ਕਿਉਂਕਿ ਜਿਹੜੀ ਸੜਕ ਹੈ ਕਈ ਪਿੰਡਾਂ ਨੂੰ ਜੋੜਦੀ ਹੈ। ਮੈਂ ਅੰਤ 'ਚ ਤੁਹਾਨੂੰ ਇਹ ਬੇਨਤੀ ਕਰੂੰਗਾ, ਜਿਵੇਂ ਤੁਸੀਂ ਅੱਜ ਇੰਨੀ ਵੱਡੀ ਤਾਦਾਦ 'ਚ ਸਾਰਾ ਪਿੰਡ ਇੱਥੇ ਇਕੱਠਾ ਹੋਇਆ, ਮੇਰੀ ਤਾਕਤ ਤੁਸੀਂ ਲੋਕ ਹੋ। ਸਾਡੇ ਕੋਲ ਅੱਜ ਚੰਗੇ ਸਰਪੰਚ ਨੇ, ਚੰਗੇ ਅਫਸਰ ਨੇ। ਆਪਾਂ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਜਿਹੜੇ ਇਹ ਕੰਮ ਉਹ ਏਰੀਏ ਦੇ ਕਰੀਏ, ਏਰੀਏ ਦੀ ਸੇਵਾ ਕਰੀਏ। ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ। ਅੰਤ ਵਿੱਚ ਬੇਨਤੀ ਹੈ, ਸਾਰਿਆਂ ਨੇ ਆਪਣੀ ਜਗ੍ਹਾ ਤੇ ਖੜੇ ਹੋ ਕੇ ਇੱਕ ਸਹੁੰ ਚੱਕਣੀ ਹੈ। ਜੋ ਮੈਂ ਬੋਲੂੰਗਾ ਮੇਰੇ ਮਗਰ ਬੋਲਣਾ, ਤੇ ਸਹੁੰ ਆਪਾਂ ਮੰਦਿਰ 'ਚ ਚੱਕ ਰਹੇ ਹਾਂ ਤੇ ਆਪਾਂ ਇਸ ਸਹੁੰ ਦੇ ਉੱਤੇ ਖਰੇ ਉਤਰਨਾ, ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਉਣਾ। ਬੱਚਿਆਂ ਨੂੰ ਬੇਨਤੀ ਹੈ, ਤੁਸੀਂ ਆ ਜਾਓ ਮੇਰੇ ਨਾਲ, ਇੱਥੇ ਆ ਜਾਓ। ਸਾਰੇ ਸੱਜਾ ਹੱਥ ਅੱਗੇ ਕਰਨਗੇ। ਕੁਛ ਇੱਧਰ ਆ ਜਾਓ ਬੇਟਾ। ਚਲੋ ਇੱਧਰ ਖੜੇ ਰਹੋ, ਖੜੇ, ਇੱਥੇ ਹੀ ਖੜੇ। ਸੱਜਾ ਹੱਥ ਅੱਗੇ ਕਰਕੇ ਜੀ ਤੁਸੀਂ ਮੇਰੇ ਨਾਲ ਬੋਲੋਗੇ। ਅਸੀਂ ਪਿੰਡ ਮੇਘਪੁਰ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬਹੁਤ ਬਹੁਤ ਧੰਨਵਾਦ ਜੀ ਆਪ ਸਭ ਦਾ, ਬਹੁਤ ਬਹੁਤ ਧੰਨਵਾਦ। ਮੈਂ ਸਾਰੀ ਪੰਚਾਇਤ ਦਾ, ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਕਰਦਾ। ਮੇਰੇ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਆਪ ਸਭ ਨੂੰ ਪਿਆਰ ਭਰੀ ਨਮਸਤੇ, ਸਤਿ ਸ੍ਰੀ ਅਕਾਲ, ਰਾਮ ਰਾਮ।
ਮੇਘਪੁਰ ਦੇ ਇਸ ਪਾਵਨ ਪਵਿੱਤਰ ਸਥਾਨ ਸਮਾਧੀ ਮੰਦਿਰ ਦੇ ਵਿੱਚ ਸਵਾਮੀ ਜੀ ਦਾ, ਠਾਕੁਰ ਜੀ ਦਾ, ਭੋਲੇਨਾਥ ਦਾ ਆਸ਼ੀਰਵਾਦ ਲੈ ਕੇ ਅੱਜ ਆਪਾਂ ਬਹੁਤ ਸ਼ੁਭ ਜਿਹੜਾ ਇਹ ਕੰਮ ਹੈ, ਇਹਦਾ ਆਗਾਜ਼ ਕਰਨ ਚੱਲੇ ਹਾਂ। ਪੰਜਾਬ ਸਰਕਾਰ ਵੱਲੋਂ ਇਹ ਮਿਸ਼ਨ ਬਣਾ ਲਿਆ ਗਿਆ, ਇਹ ਪ੍ਰਣ ਕਰ ਲਿਆ ਰਿਹਾ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ। ਸਾਡੀ ਧਰਤੀ ਮਾਤਾ ਜਲਫਾ ਮਾਤਾ ਦੀ ਧਰਤੀ ਹੈ, ਗੁਰੂ ਸਾਹਿਬ ਦੀ ਧਰਤੀ ਹੈ, ਮਾਤਾ ਨੈਣਾ ਦੇਵੀ ਦੀ ਧਰਤੀ ਹੈ। ਤੇ ਸਾਡੀ ਇਹ ਦਿਲੀ ਇੱਛਾ ਹੈ ਕਿ ਪੂਰੇ ਪੰਜਾਬ 'ਚੋਂ ਸਭ ਤੋਂ ਪਹਿਲਾਂ ਸਾਡੇ ਇਲਾਕੇ 'ਚੋਂ ਨਸ਼ਾ ਸਾਫ਼ ਹੋਵੇ। ਪਿਛਲੇ 3 ਮਹੀਨਿਆਂ 'ਚ 11,000 ਬੰਦੇ ਪੰਜਾਬ ਸਰਕਾਰ ਨੇ ਫੜ ਕੇ ਅੰਦਰ ਦਿੱਤੇ ਹੈ। ਆਪਣੇ ਇਲਾਕੇ 'ਚ 100 ਤੋਂ ਵੱਧ ਤਸਕਰ ਛੋਟੇ ਵੱਡੇ ਅੰਦਰ ਦਿੱਤੇ ਹੈ। ਕਿਸੇ ਤੋਂ 60 ਗ੍ਰਾਮ ਹੈਰੋਇਨ, ਕਿਸੇ ਤੋਂ 11 ਗ੍ਰਾਮ ਹੈਰੋਇਨ, ਐਨ ਸਾਫ਼ ਕਰਨ ਤੇ ਲੱਗੇ ਹੋਏ ਆ। ਪੁਲਿਸ ਆਪਣਾ ਕੰਮ ਕਰ ਰਹੀ ਹੈ, ਪੁਲਿਸ ਨੂੰ ਫ੍ਰੀ ਹੈਂਡ ਦੇਤਾ ਕਿ ਕੋਈ ਰਾਜਨੀਤਿਕ ਦਬਾਅ ਨਹੀਂ, ਕਿਸੇ ਵੀ, ਨਾ ਮੇਰਾ ਫੋਨ ਆਊਗਾ, ਨਾ ਮੇਰੇ ਕਿਸੇ ਸਾਥੀ ਦਾ ਫੋਨ ਆਊਗਾ। ਤੁਸੀਂ ਐਨ, ਤੇ ਜੇ ਸਾਨੂੰ ਪਤਾ ਲੱਗ ਗਿਆ ਤੁਸੀਂ ਵਿਕਾਉਂਦੇ ਹੋਏ ਤਾਂ ਤੁਹਾਡੀ ਖੈਰ ਨਹੀਂ, ਜੇ ਤੁਸੀਂ ਸ਼ਾਮਿਲ ਹੋਏ ਤਾਂ ਤੁਹਾਡੀ ਖੈਰ ਨਹੀਂ। ਤੁਸੀਂ ਦੇਖਿਆ ਹੋਣਾ ਬਠਿੰਡੇ ਦੇ ਵਿੱਚ ਕਿਵੇਂ ਇੱਕ ਪੁਲਿਸ ਵਾਲੇ ਨੂੰ ਅੰਦਰ ਦਿੱਤਾ, ਕਿਵੇਂ ਇੱਕ ਡੀਐਸਪੀ ਜੇਲ੍ਹ ਨੂੰ ਜਿਹੜਾ ਹੈ, ਕਿਸੇ ਦੀ ਖੈਰ ਨਹੀਂ। ਅਸੀਂ ਫੋਨ ਨਹੀਂ ਕਰਦੇ, ਆਪਾਂ ਨਸ਼ਾ ਸਾਫ਼ ਕਰਨਾ। ਦੂਜਾ ਹੁਣ ਜੀ ਸਾਡਾ ਕੰਮ ਹੈ, ਅਸੀਂ ਪਿੰਡ-ਪਿੰਡ ਜਾ ਰਹੇ ਹਾਂ ਤਾਂ ਕਿ ਪਿੰਡ ਜਾਗਰੂਕ ਹੋ, ਅਸੀਂ ਆਪਣੇ ਪਿੰਡਾਂ ਦੇ ਪਹਿਰੇਦਾਰ ਬਣ ਕੇ ਲੜੀਏ। ਅੱਜ ਦੇ ਇਸ ਪ੍ਰੋਗਰਾਮ ਦਾ ਮਕਸਦ ਹੀ ਹੈ ਕਿ ਅਸੀਂ ਸਹੁੰ ਖਾਈਏ, ਅਸੀਂ ਦੇਖੀਏ, ਸਰਪੰਚ ਸਾਹਿਬ ਦੀ ਤਾਂ ਜ਼ਿੰਮੇਵਾਰੀ ਹੈ ਹੀ ਹੈ, ਪਰ ਇਹ ਸਾਡੇ ਸਾਰਿਆਂ ਦੀ, ਪੰਚਾਇਤ ਦੇ ਨਾਲੋਂ ਨਾਲੋਂ ਪੂਰੇ ਪਿੰਡ ਦੀ ਜ਼ਿੰਮੇਵਾਰੀ ਹੈ ਕਿ ਅਸੀਂ ਦੇਖੀਏ ਪਿੰਡ ਦੇ ਵਿੱਚ ਕੋਈ ਗਲਤ ਅਨਸਰ ਤਾਂ ਨਹੀਂ ਆ ਰਿਹਾ ਜੋ ਸਾਡੇ ਬੱਚਿਆਂ ਨੂੰ ਖਰਾਬ ਕਰ ਰਿਹਾ ਹੋਵੇ। ਕੋਈ ਐਦਾਂ ਦੇ ਸ਼ਖਸ, ਐਦਾਂ ਦੇ ਨੌਜਵਾਨ ਜੋ ਆ ਕੇ ਪਿੰਡ 'ਚ ਖੜਦੇ ਹੋਣ, ਪਿੰਡ ਦਾ ਮਾਹੌਲ ਖਰਾਬ ਕਰਦੇ ਹੋਣ, ਉਹਨਾਂ ਦੀ ਰਿਪੋਰਟ ਕਰੋ ਤਾਂ ਕਿ ਉਹ ਪਿੰਡ 'ਚ ਨਾ ਵੜਨ। ਦੂਜਾ, ਪਿੰਡ ਦੇ ਵਿੱਚ ਜਿਹੜੇ ਬੱਚੇ ਇਸ ਦਲਦਲ 'ਚ ਫਸੇ ਹੋਏ ਐ, ਉਹਨਾਂ ਦਾ ਆਪਾਂ ਇਲਾਜ ਕਰਾਈਏ। ਨੰਗਲ ਵਿਖੇ ਓਟ ਸੈਂਟਰ ਹੈਗਾ, ਉੱਥੇ ਗੋਲੀ ਲੱਗ ਜਾਂਦੀ ਹੈ, ਗੁਪਤੋਂ ਗੋਲੀ ਲੱਗਦੀ ਹੈ, ਕਿਸੇ ਨੂੰ ਪਤਾ ਨਹੀਂ ਲੱਗੂਗਾ। ਉਹ ਗੋਲੀ ਤੁਹਾਨੂੰ ਨਸ਼ੇ ਦੀ ਤੋੜ ਨਹੀਂ ਲੱਗਣ ਦਿੰਦੀ, ਤੁਹਾਡਾ ਸਰੀਰਕ ਨੁਕਸਾਨ ਨਹੀਂ ਕਰਦੀ ਤੇ ਹੌਲੀ ਹੌਲੀ ਤੁਹਾਡਾ ਨਸ਼ਾ ਜਿਹੜਾ ਛੁੱਟਦਾ ਜਾਂਦਾ। ਅਗਰ ਕੋਈ ਜ਼ਿਆਦਾ ਪੀੜਿਤ ਹੈ ਤਾਂ ਉਸ ਨੂੰ ਆਪਾਂ ਨਸ਼ਾ ਛਡਾਊ ਕੇਂਦਰ ਅਨੰਦਪੁਰ ਸਾਹਿਬ ਤੇ ਰੋਪੜ ਬਣਾ ਦਿੱਤੇ, ਸਾਰਾ ਖਰਚਾ ਸਰਕਾਰ ਕਰਦੀ ਹੈ। ਉਸ ਨੂੰ ਉੱਥੇ ਡਾਈਟ, ਰੋਟੀ, ਰਹਿਣਾ ਸਹਿਣਾ, ਦਵਾਈਆਂ, ਮਾਨਸਿਕ ਡਾਕਟਰ ਜਿਹੜੇ ਹੈ, ਵਧੀਆ ਤੋਂ ਵਧੀਆ ਸਾਈਕੈਟਰੀ ਉਹ ਮਿਲਦੇ ਆ, ਤਾਂ ਕਿ 1.5-2 ਮਹੀਨੇ 'ਚ ਬੱਚਾ ਜਿਹੜਾ ਹੈ ਉਹ ਠੀਕ ਹੋ ਕੇ ਘਰ ਪਰਤ ਆਵੇ। ਆਪਣਾ ਤਾਂ ਇੰਨਾ ਹੀ ਮਕਸਦ ਹੈ। ਸਾਡੇ ਤੋਂ ਪਹਿਲਾਂ ਵਾਲਿਆਂ ਨੇ ਜੀ, ਸਾਡੇ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਨਸ਼ਾ ਵਿਕਾਉਂਦੀਆਂ ਸੀ। ਅਸੀਂ ਨਸ਼ਾ ਖਤਮ ਕਰਨਾ ਜੀ। ਪਿੰਡ ਪਿੰਡ ਚੱਲੇ ਹੋਏ ਆ, ਸਾਰਾ ਪ੍ਰਸ਼ਾਸਨ ਖੁਦ ਤੁਸੀਂ ਦੇਖ ਸਕਦੇ ਹੋ, ਸਿਵਲ ਹਸਪੀਟਲ ਤੋਂ, ਸਿਹਤ ਮਹਿਕਮੇ ਤੋਂ, ਬੀਡੀਪੀਓ, ਤਹਿਸੀਲਦਾਰ ਖੁਦ ਇੱਕ ਇੱਕ ਪਿੰਡ ਜਾ ਰਹੇ ਆ।
ਦੂਜਾ ਜੀ, ਆਪ ਜੀ ਨੂੰ ਬੇਨਤੀ ਹੈ ਕਿ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਆਪਾਂ 15 ਦਿਨ ਤੋਂ ਪਾਣੀਆਂ ਦੀ ਲੜਾਈ ਲੜ ਰਹੇ ਸੀ। ਸਾਡੇ ਇਲਾਕੇ 'ਚ ਡੈਮ ਬਣੇ, ਸਾਡੇ ਇਲਾਕੇ 'ਚ ਨਹਿਰਾਂ ਬਣੀਆਂ, ਪਰ ਸਾਨੂੰ ਪਾਣੀ ਨਹੀਂ ਮਿਲਿਆ, ਨਾ ਖੇਤਾਂ ਨੂੰ ਪਾਣੀ। ਆ ਸਾਡੇ ਸਰਪੰਚ ਸਾਹਿਬ ਹੈਗੇ ਸੇਖੋਂ ਸਾਹਿਬ ਪਿੰਡ ਰਾਏ, 500 ਕਿੱਲਾ ਇਹਨਾਂ ਦੀ ਜ਼ਮੀਨ ਬੰਜਰ ਰਹਿੰਦੀ ਹੈ। ਹੁਣੀ ਮੈਨੂੰ ਮੇਰਾ ਵੀਰ ਸੇਠੀ ਵੀਰ ਦੁਗਲੀ ਵਾਲੇ ਸਰਪੰਚ ਸਾਹਿਬ ਦੱਸ ਰਹੇ ਸੀ ਕਿ ਉਹਨਾਂ ਦੇ ਪਿੰਡ 'ਚ ਪਾਈਪਲਾਈਨ ਪੈ ਗਈ। ਸਾਨੂੰ ਤਾਂ ਪਹਿਲੀ ਵਾਰੀ ਪਾਣੀ ਮਿਲਿਆ। ਮੈਂ ਨਿੱਕੂ ਨੰਗਲ ਤੋਂ ਆਇਆ, ਉਸ ਪਿੰਡ ਨੂੰ ਪਹਿਲੀ ਵਾਰੀ ਪੀਣ ਵਾਲਾ ਨਹਿਰੀ ਪਾਣੀ ਹੁਣ ਮਿਲ ਰਿਹਾ। ਸਾਨੂੰ ਕੀ ਫਾਇਦਾ ਸੀ ਡੈਮਾਂ ਦਾ ਤੇ ਨਹਿਰਾਂ ਦਾ? ਪਾਣੀ ਤਾਂ ਸਾਰਾ ਹਰਿਆਣੇ ਲੈ ਜਾਂਦਾ ਸੀ। ਅਸੀਂ 15 ਦਿਨ ਤੋਂ ਉੱਥੇ ਮੋਰਚਾ ਲਾ ਕੇ ਉਹ ਲੜਾਈ ਲੜੀ ਤੇ ਅੱਜ ਸ਼ਾਮ ਤੱਕ ਦਾ ਸਮਾਂ ਸੀਗਾ। ਹਰਿਆਣਾ ਇਹ ਪਾਣੀ ਖੋਹਣਾ ਚਾਹੁੰਦਾ ਸੀ, ਅਸੀਂ ਉਹ ਪਾਣੀ ਜਾਣ ਨਹੀਂ ਦਿੱਤਾ, ਸਾਡੀ ਜਿੱਤ ਹੋਈ ਹੈ। ਤੇ ਕੱਲ੍ਹ ਉਸ ਨੂੰ ਜਿੱਤ ਨੂੰ ਮਨਾਉਣ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੰਗਲ ਡੈਮ ਆ ਰਹੇ। ਮੈਂ ਸਭ ਨੂੰ ਬੇਨਤੀ ਕਰੂੰਗਾ, ਉੱਥੇ ਵੀ ਆਪ ਸਭ ਨੇ ਪਹੁੰਚਣਾ, ਕਿਉਂਕਿ ਸਾਡੇ ਇਲਾਕੇ ਦੀ ਜਿੱਤ ਹੈ। ਮਾਨ ਸਾਹਿਬ ਨੂੰ ਸਾਡੇ ਪਿੰਡਾਂ ਦਾ ਨਾਮ ਵੀ ਪਤਾ ਲੱਗ ਗਿਆ। ਸਾਨੂੰ ਫਾਇਦਾ, ਸਾਡੇ ਇਲਾਕੇ ਨੂੰ ਫਾਇਦਾ ਹੋਊਗਾ ਕਿ ਜਦੋਂ ਮੁੱਖ ਮੰਤਰੀ ਆਉਂਦੇ, ਜਿੰਨਾ ਅਸੀਂ ਵੱਡਾ ਇਕੱਠ ਕਰਾਂਗੇ, ਉਨੀਆਂ ਅਸੀਂ ਵੱਡੀਆਂ ਗ੍ਰਾਂਟਾਂ ਆਪਣੇ ਇਲਾਕੇ ਲਈ ਲੈ ਸਕਦੇ ਹਾਂ। ਤੀਜਾ ਜੀ, ਜਿੱਥੇ ਮੇਰੇ ਕੋਲ ਸਿੱਖਿਆ ਦਾ ਮਹਿਕਮਾ ਹੈ, ਤੁਸੀਂ ਆਪਣੇ ਬੱਚਿਆਂ ਨੂੰ ਪੁੱਛ ਕੇ ਦੇਖ ਲਿਓ ਕਿ ਕੀ ਸਰਕਾਰੀ ਸਕੂਲਾਂ 'ਚ ਸੁਧਾਰ ਆ ਰਿਹਾ ਕਿ ਨਹੀਂ। ਅੱਜ ਨੰਗਲ ਦਾ ਸੀਨੀਅਰ ਸੈਕੰਡਰੀ ਸਕੂਲ ਹੋਵੇ ਲੜਕੀਆਂ ਵਾਲਾ, ਚਾਹੇ ਸਕੂਲ ਆਫ ਐਮੀਨੈਂਸ ਨੰਗਲ, ਜਿਵੇਂ ਪ੍ਰਾਈਵੇਟ ਸਕੂਲ 'ਚ ਪੀਲੀਆਂ ਬੱਸਾਂ ਚੱਲਦੀਆਂ ਸੀ, ਠੀਕ ਉਦਾਂ ਦੀਆਂ ਬੱਸਾਂ ਸਰਕਾਰੀ ਸਕੂਲਾਂ 'ਚ। ਸਿਕਿਉਰਿਟੀ ਗਾਰਡ, ਕੈਂਪਸ ਮੈਨੇਜਰ, ਕਰੋੜਾਂ ਰੁਪਏ ਲਾ ਕੇ ਸਕੂਲ ਠੀਕ ਕਰ ਰਹੇ। ਉੱਥੇ ਜਿੱਥੇ ਬਾਕੀ ਹੋਰ ਸਾਰੇ ਕੰਮ ਹੈ, ਪਿੰਡਾਂ ਦੇ ਕੰਮਾਂ 'ਚ ਲੱਗੇ ਹੋਏ ਆ। ਪਿੰਡ ਮੇਘਪੁਰ ਦੇ ਜਿਹੜੇ ਦੋ ਤਿੰਨ ਵੱਡੇ ਮਸਲੇ ਆ, ਬਹੁਤ ਵਧੀਆ ਪੰਚਾਇਤ ਹੈ। ਸਾਡੇ ਬਹੁਤ ਸੀਨੀਅਰ ਆਗੂ ਸਰਦਾਰ ਓਂਕਾਰ ਸਿੰਘ ਮੇਘਪੁਰ ਜੀ, ਉਹ ਵੀ ਅੰਕਲ ਸਾਡੇ ਬਹੁਤ ਸੀਨੀਅਰ ਲੀਡਰ ਹੈ, ਸਰਪੰਚ ਸਾਹਿਬ। ਇਹ ਲਗਾਤਾਰ ਇੱਕ ਟੀਮ ਬਣਾ ਕੇ, ਚਾਹੇ ਉਹ ਨਿਕਾਸੀ ਦੀ ਦਿੱਕਤ ਹੋਵੇ, ਅਪਰੂਵਲ ਗਈ ਹੋਈ ਹੈ, ਬੀਡੀਪੀਓ ਸਾਹਿਬ ਨੂੰ ਪਤਾ, ਜਿੱਦਾਂ ਹੀ ਉਹ ਆ ਜਾਂਦੇ, ਉੱਥੇ ਪਾਈਪਲਾਈਨ ਦਾ ਕੰਮ, ਨਿਕਾਸੀ ਦਾ ਮੇਨ ਜਿਹੜਾ ਦਿੱਕਤ ਹੈ ਪਿੰਡ ਦੀ, ਉਹ ਵੀ ਸ਼ੁਰੂ ਹੋ ਜਾਊਗਾ। ਨਾਲ ਹੀ ਸਰਪੰਚ ਸਾਹਿਬ ਵੱਲੋਂ ਕਮਿਊਨਿਟੀ ਸੈਂਟਰ ਦੀ ਮੰਗ ਕੀਤੀ ਗਈ ਹੈ, ਉਹਦੇ ਲਈ ਵੀ ਅਸੀਂ 25 ਲੱਖ ਰੁਪਏ ਦੀ ਗ੍ਰਾਂਟ ਹੈ ਜਿਹੜੀ ਤੁਹਾਡਾ ਵਾਅਦਾ ਕਰਦੇ ਹਾਂ, ਕਮਿਊਨਿਟੀ ਸੈਂਟਰ ਵੀ ਬਣਾਵਾਂਗੇ। ਸੜਕ ਜਿਹੜੀ ਹੈ ਮੇਨ ਰੋਡ ਤੋਂ ਲੈ ਕੇ ਨਿੱਕੂ ਨੰਗਲ ਤੱਕ, ਇਹ ਸੜਕ 18 ਫੁੱਟੀ ਦਾ ਵਾਅਦਾ ਤੁਹਾਡੇ ਨਾਲ, ਸ਼ਾਨਦਾਰ ਬਣੂਗੀ ਵੀ ਤੇ 18 ਫੁੱਟੀ ਕਰਾਵਾਂਗੇ, ਕਿਉਂਕਿ ਜਿਹੜੀ ਸੜਕ ਹੈ ਕਈ ਪਿੰਡਾਂ ਨੂੰ ਜੋੜਦੀ ਹੈ। ਮੈਂ ਅੰਤ 'ਚ ਤੁਹਾਨੂੰ ਇਹ ਬੇਨਤੀ ਕਰੂੰਗਾ, ਜਿਵੇਂ ਤੁਸੀਂ ਅੱਜ ਇੰਨੀ ਵੱਡੀ ਤਾਦਾਦ 'ਚ ਸਾਰਾ ਪਿੰਡ ਇੱਥੇ ਇਕੱਠਾ ਹੋਇਆ, ਮੇਰੀ ਤਾਕਤ ਤੁਸੀਂ ਲੋਕ ਹੋ। ਸਾਡੇ ਕੋਲ ਅੱਜ ਚੰਗੇ ਸਰਪੰਚ ਨੇ, ਚੰਗੇ ਅਫਸਰ ਨੇ। ਆਪਾਂ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਜਿਹੜੇ ਇਹ ਕੰਮ ਉਹ ਏਰੀਏ ਦੇ ਕਰੀਏ, ਏਰੀਏ ਦੀ ਸੇਵਾ ਕਰੀਏ। ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ। ਅੰਤ ਵਿੱਚ ਬੇਨਤੀ ਹੈ, ਸਾਰਿਆਂ ਨੇ ਆਪਣੀ ਜਗ੍ਹਾ ਤੇ ਖੜੇ ਹੋ ਕੇ ਇੱਕ ਸਹੁੰ ਚੱਕਣੀ ਹੈ। ਜੋ ਮੈਂ ਬੋਲੂੰਗਾ ਮੇਰੇ ਮਗਰ ਬੋਲਣਾ, ਤੇ ਸਹੁੰ ਆਪਾਂ ਮੰਦਿਰ 'ਚ ਚੱਕ ਰਹੇ ਹਾਂ ਤੇ ਆਪਾਂ ਇਸ ਸਹੁੰ ਦੇ ਉੱਤੇ ਖਰੇ ਉਤਰਨਾ, ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਉਣਾ। ਬੱਚਿਆਂ ਨੂੰ ਬੇਨਤੀ ਹੈ, ਤੁਸੀਂ ਆ ਜਾਓ ਮੇਰੇ ਨਾਲ, ਇੱਥੇ ਆ ਜਾਓ। ਸਾਰੇ ਸੱਜਾ ਹੱਥ ਅੱਗੇ ਕਰਨਗੇ।
ਕੁਛ ਇੱਧਰ ਆ ਜਾਓ ਬੇਟਾ। ਚਲੋ ਇੱਧਰ ਖੜੇ ਰਹੋ, ਖੜੇ ਇੱਥੇ ਹੀ ਖੜੇ। ਸੱਜਾ ਹੱਥ ਅੱਗੇ ਕਰਕੇ ਜੀ ਤੁਸੀਂ ਮੇਰੇ ਨਾਲ ਬੋਲੋਗੇ। ਅਸੀਂ ਪਿੰਡ ਮੇਘਪੁਰ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬਹੁਤ ਬਹੁਤ ਧੰਨਵਾਦ ਜੀ ਆਪ ਸਭ ਦਾ, ਬਹੁਤ ਬਹੁਤ ਧੰਨਵਾਦ। ਮੈਂ ਸਾਰੀ ਪੰਚਾਇਤ ਦਾ, ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਕਰਦਾ। ਮੇਰੇ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਆਪ ਸਭ ਨੂੰ ਪਿਆਰ ਭਰੀ ਨਮਸਤੇ, ਸਤਿ ਸ੍ਰੀ ਅਕਾਲ, ਰਾਮ।